ਪਿੰਡ ਨੂਰਪੁਰ ਨੂੰ ਪਾਣੀ ਸਿੱਧਾ ਜਾਂਦਾ ਜੀ, ਐਵਾਂ ਜੱਟਾਂ ਦੇ ਵਿੱਚ ਹੀ ਹੋ ਕੇ ਤੇ ਪਠਰਾਵੇ ਨੂੰ ਜਾਂਦਾ। ਪਠਰਾਵਾ ਇਸ ਵੇਲੇ ਐਨ ਪਾਣੀ ਦੇ ਵਿੱਚ ਡੁੱਬਿਆ ਫਿਰਦਾ। ਤੇ ਆਹ ਪਾਣੀ ਦੇਖੋ ਕਿ ਪਾਣੀ ਸਪੀਡ ਬਹੁਤ ਵੱਧ ਗਈ ਆ। ਇਹ ਆ ਵਿੱਚ ਗੁੱਜਰਾਂ ਦੀ ਪਰਾਲੀ ਵੀ ਹੜ ਹੜ ਕੇ ਆਉਣ ਲੱਗ ਪਈ ਆ। ਇਹ ਤੁਸੀਂ ਤੇ ਆਹ ਨਾਲ ਤੁਸੀਂ ਬਿਸਤ ਦੁਆਬਾ ਨਹਿਰ ਵੀ ਦੇਖ ਰਹੇ ਆ ਕਿ ਇਹ ਤਾਂ ਖਾਲੀ ਨਾਲ ਦੀ ਆ। ਇਹ ਨਹਿਰ ਥੱਲੇ ਦੀ ਆ ਤੇ ਇੱਥੇ ਜਿਹੜਾ ਚੋਆ ਵਗਦਾ ਇਹ ਉੱਤੇ ਦੀ ਆ। ਅੱਗੇ ਪਾਣੀ ਇੰਨਾ ਨਹੀਂ ਕਦੇ ਜਿੰਨਾ ਹੁਣ ਆ ਰਿਹਾ।
ਪਿੰਡ ਦਾ ਬਚਾਅ ਵੀ ਨਹਿਰ ਕਰਕੇ ਹੈ ਜੀ।
ਇਹ ਪਠਰਾਵਾ ਵਗੈਰਾ ਨੂੰ ਜਾ ਰਿਹਾ ਜੀ। ਹੁਣ ਮੈਂ ਇੱਧਰ ਤੁਹਾਨੂੰ ਦਿਖਾ, ਇਹ ਮਜਾਰਾ ਡਿੰਗਰੀਆਂ ਖੁਸ਼ੀ ਪੱਦੀ ਵੱਲੋਂ ਆ ਰਿਹਾ ਜੀ ਪਾਣੀ। ਆ ਦੇਖੋ ਇੱਥੇ ਕਿੰਨਾ ਤੇਜ਼, ਤੁਸੀਂ ਦੇਖ ਸਕਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਐਮਾ ਜੱਟਾਂ ਜੀ।
ਕਿਹੜਾ ਪਿੰਡ ਆ? ਠੀਕ ਹੈ, ਕੀ ਕਹਿਣਾ ਚਾਹੁੰਦੇ ਆ ਮੀਂਹ ਬਾਰੇ?
ਮੀਂਹ ਜੀ ਦਾ ਹੁਣ ਅਸੀਂ ਕਿਆ ਕਹਿ ਸਕਦੇ ਹਾਂ, ਦੇਖੋ ਜਿੱਦਾਂ ਦਾ ਰੱਬ ਹੋਆ ਜੀ, ਜਿੱਦਾਂ ਦੇ ਲੋਕ ਉੱਦਾਂ ਰੱਬ ਹੋ ਗਿਆ ਮੂਹਰੇ ਜੀ।
ਹਾਂਜੀ
ਹਾਂਜੀ, ਤਾਂ ਹੁਣ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਜੀ ਵੇ ਬਸ ਹੁਣ ਪਰਮਾਤਮਾ ਅੱਗੇ ਹੱਥ ਜੋੜਦੇ ਹਾਂ ਕਿ ਮੀਂਹ ਨਾ ਹੀ ਪਵੇ ਤਾਂ ਵਧੀਆ ਜੀ।
ਹਾਂਜੀ, ਠੀਕ ਹੈ ਜੀ।
ਨੁਕਸਾਨ ਬਹੁਤ ਹੋ ਗਿਆ ਜੀ, ਬਹੁਤ ਜ਼ਿਆਦਾ ਜੀ।
ਹਾਂ, ਨੁਕਸਾਨ ਤਾਂ ਬਹੁਤ, ਪੰਜਾਬ ਡੁੱਬਿਆ ਫਿਰਦਾ ਜੀ ਹੁਣ।
ਘਰਾਂ ਦੇ ਘਰ ਡੁੱਬ ਗਏ ਆ ਜੀ, ਘਰੋਂ ਬੇਘਰ ਹੋ ਗਏ ਲੋਕ।
ਹਾਂਜੀ ਹਾਂਜੀ, ਉਹ ਦੇਖੋ ਕਿ ਗੁੱਜਰ ਬਾਈ ਸਾਈਕਲ ਤੇ ਚੜ੍ਹਿਆ ਜਾਂਦਾ, ਢਾਈ ਕੁ ਫੁੱਟ ਦਾ ਰਸਤਾ ਵਾ, ਲੋਕ ਰਿਸਕ ਤਾਂ ਜਾਣ ਬੁੱਝ ਕੇ ਲੈਂਦੇ ਆ।
ਹਾਂਜੀ, ਸਾਡਾ ਏਰੀਆ ਵੀ
ਹਾਂਜੀ
ਨਹਿਰ ਕਰਕੇ ਬਚਿਆ ਜੀ ਸਾਡਾ ਪਿੰਡ।
ਹਾਂਜੀ, ਨਹਿਰ ਕਰਕੇ ਬਚਿਆ ਜੀ।
ਹਾਂਜੀ,
ਆਹ ਸਾਹਮਣੇ ਮੈਂ ਆਹ ਐਵਾਂ ਜੱਟਾਂ ਦੇ ਘਰ ਤੁਹਾਨੂੰ ਦਿਸਦੇ ਆ, ਥੋੜ੍ਹੇ ਥੋੜ੍ਹੇ ਦਿੰਦੇ ਆ ਜੀ।
ਜ਼ਿੰਦਗੀ ਇਹ ਨੂਰਪੁਰ ਜੱਟਾਂ ਜੀ ਇੱਧਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।